ਦੇਖੋ ਮਾਨਸ ਵਾਲਿਆਂ ਨੂੰ ਗਰਮੀ ਲੱਗੇ ਸਾਨੂੰ ਤਾਂ ਲੁਧਿਆਣੇ ਵਾਲਿਆਂ ਨੂੰ ਲੱਗਦੀ ਨਹੀਂ ਚਾਹੇ ਧੁੱਪ ਦੇ ਵਿੱਚ ਕੰਮ ਕਰਨਾ ਪਵੇ ਸੋ ਬੇਨਤੀ ਆ ਕਿ 10 ਮਿੰਟ ਆਜੋ ਆਪਾਂ ਬੜੇ ਗੰਭੀਰ ਮੁੱਦੇ ਤੇ ਅੱਜ ਆਪਾਂ ਇੱਥੇ ਵਿਚਾਰ ਵਟਾਂਦਰਾ ਕਰਨ ਲਈ ਸਾਰੇ ਇਕੱਠੇ ਹੋਏ ਆਂ ਸਭ ਤੋਂ ਪਹਿਲਾਂ ਤਾਂ ਮੈਂ ਪ੍ਰਬੰਧਕਾਂ ਦਾ ਧੰਨਵਾਦ ਕਰਦਾ ਤੇ ਤੁਹਾਡਾ ਸਾਰਿਆਂ ਦਾ ਮੇਰੀਆਂ ਭੈਣਾਂ ਮਾਤਾਵਾਂ ਨੌਜਵਾਨ ਵੀਰ ਬਜ਼ੁਰਗ ਸਾਰੇ ਹੀ ਤੁਸੀਂ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਅੱਜ ਇੱਥੇ ਸਾਡੇ ਵਿਚਾਰ ਸੁਣ ਲਈ ਪਹੁੰਚੇ ਹੋ ਮੇਰੇ ਤੋਂ ਪਹਿਲਾਂ ਸਾਰੇ ਹੀ ਬੁਲਾਰਿਆਂ ਨੇ ਬੜੇ ਹੀ ਵਿਸਥਾਰ ਦੇ ਨਾਲ ਅੱਜ ਦੇ ਜਿਹੜੇ ਮੌਜੂਦਾ ਹਾਲਾਤ ਨੇ ਸ਼੍ਰੋਮਣੀ ਅਕਾਲੀ ਦਲ ਦੇ ਉਹਦੇ ਸਬੰਧ ਦੇ ਵਿੱਚ ਤੁਹਾਡੇ ਨਾਲ ਵਿਚਾਰ ਸਾਂਝੇ ਕੀਤੇ ਨੇ ਕਿ ਅੱਜ ਕਿਉਂ ਸਾਨੂੰ ਸਾਰਿਆਂ ਨੂੰ ਇਕੱਠੇ ਹੋਣਾ ਪਿਆ ਪਿਛਲੇ ਸਮੇਂ ਦੌਰਾਨ ਜੋ ਵੀ ਘਟਨਾਵਾਂ ਵਾਪਰੀਆਂ ਉਹਨਾਂ ਦੇ ਬਾਰੇ ਤੁਹਾਨੂੰ ਦੱਸਿਆ ਗਿਆ ਮੈਂ ਸਮਝਦਾ ਕਿ ਸਾਡੇ ਨਾਲੋਂ ਵੱਧ ਤੁਸੀਂ ਜਾਣਦੇ ਹੋ ਕਿਉਂਕਿ ਅੱਜ ਦਾ ਜੋ ਸਮਾਂ ਅੱਜ ਲੋਕ ਅੱਜ ਲੋਕ ਜ਼ਿਆਦਾ ਜਾਗਰੂਕ ਨੇ ਅੱਜ ਵੋਟਰ ਵਰਕਰ ਨਾਲੋਂ ਲੀਡਰਸ਼ਿਪ ਨਾਲੋਂ ਜ਼ਿਆਦਾ ਜਾਗਰੂਕਾ ਕਿਸੇ ਦੇ ਮਨਚ ਭਲੇਖਾ ਹੋਵੇ ਉਹਨੂੰ ਕੱਢ ਦੇਣਾ ਚਾਹੀਦਾ ਕੁਸਮਾ ਹੁੰਦਾ ਸੀ ਕਿ ਲੀਡਰਸ਼ਿਪ ਚਲਾਉਂਦੀ ਸੀ ਸਿਸਟਮ ਨੂੰ ਅੱਗੇ ਵਰਕਰ ਚਲਾਉਂਦੇ ਸੀ ਲੇਕਿਨ ਅੱਜ ਲੋਕਾਂ ਦੀ ਸੋਚ ਮੁਤਾਬਕ VOTER ਦੀਆਂ ਭਾਵਨਾਵਾਂ ਅਨੁਸਾਰ ਵਰਕਰਾਂ ਨੂੰ ਤੇ ਲੀਡਰਸ਼ਿਪ ਨੂੰ ਕੰਮ ਕਰਨਾ ਪਊਗਾ ਤਾਂ ਕਾਮਯਾਬ ਹੋਣਾ ਨਹੀਂ ਪਿਛਲੇ ਰਿਜ਼ਲਟ ਸਾਡੇ ਸਾਹਮਣੇ ਨੇ 92 ਸੀਟਾਂ ਆਮ ਆਦਮੀ ਪਾਰਟੀ ਨੂੰ ਮਿਲੀਆਂ ਪੰਜਾਬ ਦੇ ਵਿੱਚੋਂ ਜਿਨ੍ਹਾਂ ਦਾ ਕੋਈ ਆਧਾਰ ਨਹੀਂ ਸੀ ਕੋਈ ਉਹਨਾਂ ਕੋਲੇ ਲੀਡਰ ਨਹੀਂ ਸੀ ਕੋਈ ਉਹਨਾਂ ਕੋਲੇ ਵਰਕਰ ਨਹੀਂ ਸੀ ਕਿਵੇਂ ਜਿੱਤੀਆਂ 99 ਸੀਟਾਂ ਕਿ ਲੋਕ ਉਹਨਾਂ ਨੂੰ ਵੋਟ ਪਾਉਣੀ ਚਾਹੁੰਦੇ ਸੀ ਅੱਜ ਹਰੇਕ ਦੇ ਹੱਥ ਦੇ ਵਿੱਚ ਮੋਬਾਈਲ ਫੋਨ ਆ ਅੱਜ ਹਰੇਕ ਦੇ ਕੋਲੇ ਹਰੇਕ ਵੋਟਰ ਦੇ ਕੋਲੇ ਪੂਰੀ ਜਾਣਕਾਰੀ ਹੈ ਅੱਜ ਕਿ ਕੌਣ ਕੀ ਕਰ ਰਿਹਾ ਕਿਹੜੀਆਂ ਪਾਰਟੀਆਂ ਕਿਹੜੀਆਂ ਪਾਰਟੀਆਂ ਦੇ ਲੀਡਰ ਕੀ ਕਰ ਰਹੇ ਨੇ ਕਿਸ ਤਰ੍ਹਾਂ ਦੇ ਉਹਨਾਂ ਨੇ ਫੈਸਲੇ ਲਏ ਨੇ ਸੋ ਇਹ ਲੋਕ ਅੱਜ ਜ਼ਿਆਦਾ ਜਾਗਰੂਕ ਨੇ ਕੋਈ ਸਮਾਂ ਸੀ ਕਿ ਵਰਕਰ ਲੋਕਾਂ ਨੂੰ ਸਮਝਾ ਲੈਂਦੇ ਸੀ ਉਹਨਾਂ ਨੂੰ ਸਮਝਾ ਕੇ ਉਹਦੇ ਨਾਲ ਜੋੜ ਲੈਂਦੇ ਸੀ ਲੇਕਿਨ ਅੱਜ ਉਹ ਸਮਾਂ ਲੰਘ ਗਿਆ ਅੱਜ ਵਰਕਰ ਉਹੀ ਕਾਮਯਾਬ ਹੋ ਜਿਹੜਾ ਵੋਟਰ ਤੇ ਲੋਕਾਂ ਦੀਆਂ ਭਾਵਨਾਵਾਂ ਨੂੰ ਸਮਝੂਗਾ ਖਰਮਣੀਆਂ ਅਕਾਲੀ ਦਲ ਦੀ ਜੇ ਗੱਲ ਕਰੀਏ ਪੰਥ ਦੀ ਨਮੈਂਦਾ ਜਥੇਬੰਦੀ ਕੁਰਬਾਨੀਆਂ ਬੜਾ ਇਤਿਹਾਸ ਸਾਡੇ ਬਜ਼ੁਰਗਾਂ ਨੇ ਬਾਬਾ ਖੜਕ ਸਿੰਘ ਜੀ ਮੋਹਨ ਸਿੰਘ ਜੀ ਤੋੜ ਹੋਰ ਵੱਡੇ ਵੱਡੇ ਲੀਡਰਾਂ ਨੇ ਬੜੀਆਂ ਮਹਾਨ ਕੁਰਬਾਨੀਆਂ ਦਿੱਤੀਆਂ ਇਸ ਪਾਰਟੀ ਦੇ ਲਈ ਮੋਰਚੇ ਵੀ ਲਾਏ ਲੰਮਾ ਸਮਾਂ ਜੇਲ੍ਹਾਂ ਦੇ ਵਿੱਚ ਵੀ گزارਿਆ ਲੋਕਾਂ ਦਾ ਭਰੋਸਾ ਸੀ ਅਕਾਲੀ ਦਲ ਤੇ ਕੀ ਸਾਡੀ ਪੰਥ ਦੀ ਪਾਰਟੀ ਆ ਤੱਕੜੀ ਨੂੰ ਵੋਟ ਪਾਉਣੀ ਆ ਬਸ ਜੋ ਮਰਜ਼ੀ ਹੋ ਜਾਵੇ ਪੰਥ ਨੂੰ ਵੋਟ ਪਾਉਣੀ ਆ ਇਤਿਹਾਸ ਰਿਹਾ ਸਾਡਾ ਪੰਜਾਬ ਦਾ ਲੇਕਿਨ ਕੀ ਹੋਇਆ ਪਿਛਲੇ 10-15 ਸਾਲਾਂ ਦੇ ਵਿੱਚ ਲੀਡਰਸ਼ਿਪ ਦੀਆਂ ਗਲਤੀਆਂ ਪੁਗਤੀਆਂ ਕਿਹਨੇ ਤੁਸੀਂ ਵਰਕਰਾਂ ਨੇ ਤੇ ਆ ਹਲਕਾ ਇੰਚਾਰਜਾਂ ਨੇ ਜਿਨ੍ਹਾਂ ਦਾ ਕਸੂਰ ਕੋਈ ਨਹੀਂ ਸੀ ਵਰਕਰ ਦਾ ਕੀ ਕਸੂਰ ਆ ਦੱਸੋ ਆ ਜਿਹੜੇ ਚੋਣਾ ਲੜਦੇ ਨੇ ਉਹਦਾ ਕੀ ਕਸੂਰ ਆ ਲੀਡਰਸ਼ਿਪ ਦੀਆਂ ਗਲਤੀਆਂ ਝੋਕਤਣੀਆਂ ਪਈਆਂ ਵਰਕਰਾਂ ਨੂੰ ਤੇ ਇਹ ਹਲਕਾ ਇੰਚਾਰਜਾਂ ਨੂੰ ਜਾਂ ਐਮ.ਐਲ.ਏ ਜਿਹੜੇ ਚੋਣ ਲੜਦੇ ਸੀਗੇ ਕਿਉਂਕਿ ਲੋਕ ਨਾਰਾਜ਼ ਸੀ ਲੀਡਰਸ਼ਿਪ ਦੇ ਨਾਲ ਲੇਕਿਨ ਅੱਖ ਦੀ ਸ਼ਰਮ ਵਰਕਰਾਂ ਦੇ ਨਾਲ ਹੁੰਦੀ ਆ ਕੰਮ ਲੈ ਹੁੰਦੇ ਆ ਦੁੱਖ ਸੁੱਖ ਜਿਸੀਂ ਵਿਚਰਦੇ ਆ ਬਾਫ ਨਹੀਂ ਕੱਢੀ ਵਰਕਰ ਨੂੰ ਜਦੋਂ ਰਿਜ਼ਲਟ ਆਇਆ ਉਦੋਂ ਪਤਾ ਲੱਗਿਆ ਵੀ ਇਹ ਕੀ ਹੋ ਗਿਆ ਸੋ ਇਸ ਲਈ ਸਾਨੂੰ ਲੋੜ ਅੱਜ ਦੇ ਸਮੇਂ ਦੇ ਵਿੱਚ ਲੋਕਾਂ ਦੀ ਨਬਜ਼ ਪਛਾਨਣ ਦੀ ਲੋਕ ਕਿਉਂ ਨਾਰਾਜ਼ ਨੇ 17 ਦੇ ਵਿੱਚ 19 ਦੇ ਵਿੱਚ 22 ਦੇ ਵਿੱਚ 24 ਦੇ ਵਿੱਚ ਜੇ ਅੱਜ ਵੀ ਨਹੀਂ ਸਮਝੇ ਤਾਂ ਫਿਰ ਆਉਣ ਵਾਲਾ ਸਮਾਂ ਸਾਡੇ ਲਈ ਚੰਗਾ ਨਹੀਂ ਹੋਊਗਾ ਸਾਰੀ ਲੀਡਰਸ਼ਿਪ ਗੱਲ ਕਰਕੇ ਗਈ ਆ 15 ਦੇ ਵਿੱਚ ਗਲਤੀਆਂ ਹੋਈਆਂ ਪਰ ਮੰਨੀਆਂ ਨਹੀਂ ਅਸੀਂ ਜਿਸ ਤਾਂ ਕਿ ਨਾ ਮੰਨਣੀਆਂ ਚਾਹੀਦੀਆਂ ਸੀ 10 ਸਾਲ ਬਾਅਦ ਆ ਹੁਣ ਕਾਲ ਤੱਕ ਸਾਹਬ ਤੇ ਪੇਸ਼ ਹੋਏ 2 ਦਸੰਬਰ ਨੂੰ ਫੈਸਲੇ ਆਏ ਗਲਤੀਆਂ ਵੀ ਮੰਨ ਲਈਆਂ ਸਜ਼ਾ ਵੀ ਭੁਗਤ ਲਈ ਤੇ ਲੇਕਿਨ ਹੋਇਆ ਕਿ ਕਿ ਉਸ ਤੋਂ ਵੱਡੀਆਂ ਗਲਤੀਆਂ ਫੇਰ ਕਰ ਲਈਆਂ ਹੋ ਕਦੋਂ ਭੁਗਤਣੀਆਂ ਨੇ ਇੱਕ ਕਮੇਟੀ ਬਣ ਗਈ ਸੀ ਸੱਤ ਮੈਂਬਰੀ ਉਹ ਤੋਂ ਭਰਤੀ ਕਰਾ ਲੈਂਦੇ ਅਕਾਲੀ ਦਲ ਦੁਬਾਰਾ ਤਕੜਾ ਹੋ ਜਾਣਾ ਸੀ ਲੋਕਾਂ ਨੇ ਨਾਲ ਜੁੜ ਜਾਣਾ ਸੀ ਡੈਲੀਗੇਟਾਂ ਨੇ ਪ੍ਰਧਾਨ ਚੁਣਨਾ ਸੀ ਸ਼ਾਇਦ ਇਹੀ ਬਣ ਜਾਂਦੇ ਪ੍ਰਧਾਨ ਲੇਕਿਨ ਨਹੀਂ ਉਹਨਾਂ ਨੂੰ ਨਹੀਂ ਮਨਜ਼ੂਰ ਉਹ ਕਹਿੰਦੇ ਕੋਈ ਪਰਿਵਾਰ ਦੀ ਪਾਰਟੀ ਆ ਜੋ ਅਸੀਂ ਕਹਾਂਗੇ ਉਹੀ ਹੋਊਗਾ ਸਾਨੂੰ ਕਿਸੇ ਸਲਾਹ ਦੀ ਲੋੜ ਨਹੀਂ ਤੇ ਜਿਹੜੇ ਬਾਕੀ 20 30 ਸਾਲ ਤੋਂ ਤੁਰੇ ਫਿਰਦੇ ਆ ਉਹਨਾਂ ਦਾ ਕੋਈ ਅਧਿਕਾਰ ਨਹੀਂ ਪਾਰਟੀ ਤੇ ਨਹੀਂ ਮੰਨੀ ਗਈ ਭਰਤੀ ਲਈ ਸਿੰਘ ਸਾਹਿਬ ਨੇ ਫਿਰ ਹਦੇਸ਼ ਕੀਤਾ ਵੀ ਦੋ ਸਤੀਫਾ ਦੇ ਕੇ ਪੰਜ ਜਾਣੇ ਭਰਤੀ ਸ਼ੁਰੂ ਕਰੋ ਮੈਂ ਪਿਛਲੇ ਪਾਉਣੇ 3 ਸਾਲਾਂ ਤੋਂ ਲੀਡਰਸ਼ਿਪ ਦੀਆਂ ਨਾਲ ਗੱਲਾਂ ਕਰਕੇ ਮਨ ਬਣਾ ਲਿਆ ਸੀ ਕਿ ਰਾਜਨੀਤੀ 'ਚ ਰਹਿਣਾ ਨਹੀਂ ਪੱਕਾ ਫੈਸਲਾ ਸੀ ਮੇਰਾ ਪਾਉਣੇ 3 ਸਾਲਾਂ ਤੋਂ ਜਦੋਂ ਰਾਸ਼ਟਰਪਤੀ ਵੋਟ ਦਾ ਮਸਲਾ ਆਇਆ ਅੱਜ ਇਹ ਕਹਿੰਦੇ ਨੇ ਭਾਜਪਾ ਨਾਲ ਰਲੇ ਹੋਏ ਨੇ ਇਹਨਾਂ ਨੇ ਅਲਾਈਅੰਸ ਟੁੱਟ ਚੁੱਕਿਆ ਸੀਗਾ ਕੀ ਮਜਬੂਰੀ ਸੀ ਵੋਟ ਪਾਉਣ ਦੀ ਦੱਸੋ ਸਾਨੂੰ ਸੁਨੇਹਾ ਆ ਗਿਆ ਮੈਂ ਕਿਹਾ ਅਸੀਂ ਹਲਕੇ ਦੇ ਲੋਕਾਂ ਨੂੰ ਬੁਲਾਇਆ ਸਾਰਿਆਂ ਨੂੰ ਜਿਨ੍ਹਾਂ ਨੇ ਐਮ ਐਲ ਏ ਬਣਾਇਆ ਸਾਨੂੰ ਤਿੰਨ ਵਾਰ ਕਿ ਤੁਹਾਡੀ ਕੀ ਰਾਇ ਆ ਉਹ ਕਹਿੰਦੇ ਬਿਲਕੁਲ ਵੋਟ ਨਹੀਂ ਪਾਉਣੀ ਜੇ ਅਸੀਂ ਲੋਕਾਂ ਦੀਆਂ ਭਾਵਨਾਵਾਂ ਅਨੁਸਾਰ ਚੱਲਾਂਗੇ ਵਰਕਰ ਦੀਆਂ ਭਾਵਨਾਵਾਂ ਅਨੁਸਾਰ ਚੱਲਾਂਗੇ ਤਾਂ ਲੋਕ ਵੀ ਤੁਹਾਡੇ ਨਾਲ ਖੜਨਗੇ ਤਾਂ ਫੈਸਲਾ ਲਿਆ ਵੀ ਬਾਈਕਟ ਕੀਤਾ ਚੁੰਦਾ ਕਮੇਟੀ ਬਣੀ ਅਸੀਂ ਰਿਪੋਰਟ ਦਿੱਤੀ ਕਿ ਵਰਕਰਾਂ ਚੁੰਦਾ ਨਹੀਂ ਮੰਨੀ ਗਈ ਕਹਿੰਦੇ ਅਸੀਂ ਨਹੀਂ ਪਰਵਾਹ ਕਰਦੇ ਤੁਸੀਂ ਕੰਮ ਕਰਨਾ ਕਰੋ ਨਹੀਂ ਕਰਨਾ ਨਾ ਕਰੋ ਤਾਂ ਮੰਨ ਬਣਾ ਲਿਆ ਅਸੀਂ ਵੀ ਉਹਨਾਂ ਨਾਲ ਕੰਮ ਨਹੀਂ ਕਰਨਾ ਨਾ ਕਿਸੇ ਹੋਰ ਪਾਰਟੀ ਜਾਣਾ ਇੱਥੇ ਕੀ ਹੁੰਦਾ ਕਿ ਜਦੋਂ ਕਿਸੇ ਨੂੰ ਮੜ ਜਾ ਲੱਗੇ ਜੇ ਇਧਰੋਂ ਟਿਕਟ ਨਹੀਂ ਮਿਲੀ ਉਧਰੋਂ ਲੈ ਲਓ ਜਾਂ ਉਹ ਸਰਕਾਰ ਬਹੁਤ ਬੰਦੇ ਸਰਕਾਰ ਦੇ ਵਿੱਚ ਹੁੰਦੇ ਆ ਮੌਕਾ ਪ੍ਰਸਤ ਉਹ ਹਰ ਸਰਕਾਰ ਚ ਚਲੇ ਜਾਂਦੇ ਨੇ ਲੀਡਰ ਵੀ ਹੁੰਦੇ ਆ ਵਰਕਰ ਵੀ ਹੁੰਦੇ ਨੇ ਪਰ ਕਈ ਵਰਕਰ ਆ ਕੀ ਲੜਾਈ ਲੜਦੇ ਨੇ ਜਿਵੇਂ ਤੁਸੀਂ ਲੜ ਰਹੇ ਹੋ ਲੰਬੇ ਸਮੇਂ ਤੋਂ ਅਟਨਾਵ ਸਾਲਾਂ ਤੋਂ ਲੜ ਰਹੇ ਹਾਂ ਵੀ ਅਸੀਂ ਤਾਂ ਆਪਣੀ ਪਾਰਟੀ ਛੱਡਣੀ ਨਹੀਂ ਸੋ ਮਨ ਬਣਾ ਲਿਆ ਸੀ ਕਿ ਨਾ ਕਿਸੇ ਪਾਸੇ ਜਾਣਾ ਤੇ ਨਾ ਇਹਨਾਂ ਦਾ ਕੰਮ ਕਰਨਾ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਆਇਆ ਸੰਧਾ ਪਤਾ ਹੀ ਨਹੀਂ ਸੀ ਕਿ ਸਾਡਾ ਨਵਾਂ ਜਾਣਾ ਫਿਰ ਸਿੰਘ ਸਾਹਿਬ ਨੇ ਆਦੇਸ਼ ਦਿੱਤਾ ਕਿ ਪੰਜ ਮੈਂਬਰ ਭਰਤੀ ਦਾ ਕੰਮ ਸ਼ੁਰੂ ਕਰਨ ਦੱਸੋ ਕੀ ਕਰਦੇ ਅਸੀਂ ਕਿ ਅਸੀਂ ਫਿਰ ਭੱਜ ਜਾਂਦੇ ਕੀ ਅਕਾਲ ਤਖਤ ਦੇ ਭਗੌੜੇ ਹੋ ਜਾਂਦੇ ਇਥੇ ਲੀਡਰਸ਼ਿਪ ਬੈਠੀ ਆ ਨਿਸ਼ਕਾਮ ਕੰਮ ਕੀਤਾ ਲੋਕਾਂ ਦੇ ਭਲੇ ਦੀ ਲੋਕਾਂ ਦੀ ਸੇਵਾ ਲਈ ਗੁਰੂ ਮਹਾਰਾਜ ਦੀ ਬੜੀ ਕਿਰਪਾ ਕਿਸੇ ਤੋਂ ਇੱਕ ਰੁਪਏ ਦਾ ਰਫਾਜ਼ਦਾਰ ਨਹੀਂ ਕਦੇ ਵੀ ਤੇ ਫਿਰ ਵੀ ਅਸੀਂ ਕਿਉਂ ਗਲਤ ਕਹਾਈਏ ਕਿਉਂ ਅਸੀਂ ਪੰਥ ਦੇ ਗਦਾਰ ਕਹਾਈਏ ਸੋ ਇਸ ਲਈ ਇਹ ਭਰਤੀ ਦਾ ਕੰਮ ਅਸੀਂ ਸ਼ੁਰੂ ਕੀਤਾ ਕੋਈ ਸਾਡਾ ਸਵਾਰਥ ਨਹੀਂ ਕੋਈ ਸਾਨੂੰ ਲਾਲਚ ਨਹੀਂ ਪੰਜਾਂ ਜਾਨਿਆਂ ਨੂੰ ਕਿ ਸੇ ਅਹੁਦੇਦਾਰ ਨਹੀਂ ਅਸੀਂ ਇਹ ਚਾਹੁੰਦੇ ਆ ਵੀ ਇਹ ਪੰਥ ਦੀ ਜਥੇਬੰਦੀ ਆ ਜਿਹੜੀ ਸਾਡੀ ਇਹ ਤਕੜੀ ਹੋਣੀ ਚਾਹੀਦੀ ਆ ਅਤੇ ਜੋ ਸਾਡੇ ਸਿਧਾਂਤ ਨੇ ਤਿਆਗ ਸੇਵਾ ਤੇ ਕੁਰਬਾਨੀ ਉਹ ਤਿਆਗ ਤੇ ਸੇਵਾ ਤੇ ਕੁਰਬਾਨੀ ਵਾਲੀ ਲੀਡਰਸ਼ਿਪ ਅੱਗੇ ਹੋਣੀ ਚਾਹੀਦੀ ਆ ਤੇ ਇਸ ਪਾਰਟੀ ਨੂੰ ਪੰਜਾਬ ਦੇ ਵਿੱਚੋਂ ਹਰਾ ਨਹੀਂ ਸਕਦਾ ਕੋਈ ਪਰ ਅਸੀਂ ਕਿਹੜੇ ਸਿਧਾਂਤਾਂ ਤੇ ਖੜੇ ਆ ਨਾ ਤਾਂ ਅਸੀਂ ਪੰਥ ਨਾਲ ਖੜੇ ਆ ਨਾਸੀਂ ਕਿਸਾਨੀ ਨਾਲ ਖੜੇ ਆ ਦੋ ਹੀ ਸਾਡੀਆਂ ਧਿਰਾਂ ਸੀਗੀਆਂ ਮਜਬੂਤ ਪੰਥ ਤੇ ਕਿਸਾਨੀ ਅਸੀਂ ਦੋਨਾਂ ਨਾਲ ਹੀ ਨਿਖੜ ਸਕੇ ਜਦੋਂ ਤਿੰਨ ਆਰਡੀਨੈਂਸ ਆਏ ਕਿਸਾਨ ਵਿਰੋਧੀ ਇੱਕ ਇੱਕ ਕਿਸਾਨ ਨੂੰ ਪਤਾ ਲੱਗਿਆ ਸੀਗਾ ਕਿ ਇਹ ਕਾਨੂੰਨ ਸਾਡੇ ਵਿਰੋਧ ਦੇ ਵਿੱਚ ਨੇ ਕਾਲੇ ਕਾਨੂੰਨ ਨੇ ਪੰਜਾਬ ਦੀ ਕਿਸਾਨੀ ਨੂੰ ਖਤਮ ਕਰਨ ਵਾਲੇ ਨੇ ਕਿਉਂਕਿ ਪੰਜਾਬ ਦਾ ਕਿਸਾਨ ਸਭ ਤੋਂ ਵੱਧ ਜਾਗਰੂਕਾ ਅੰਦੋਲਨ ਦੀ ਗਵਾਈ ਪੰਜਾਬ ਨੇ ਕੀਤੀ ਬਾਅਦ ਦੇ ਵਿੱਚ ਦੂਜੀਆਂ ਸਟੇਟਾਂ ਦੇ ਸਾਰੇ ਕਿਸਾਨ ਤੁਰੇ ਸਾਨੂੰ ਪਤਾ ਲੱਗ ਗਿਆ ਕਿਸਾਨਾਂ ਨੂੰ ਪਤਾ ਲੱਗ ਗਿਆ ਮਜ਼ਦੂਰਾਂ ਨੂੰ ਪਤਾ ਲੱਗ ਗਿਆ ਆੜਤੀਆਂ ਨੂੰ ਪਤਾ ਲੱਗ ਗਿਆ ਦੁਕਾਨਦਾਰਾਂ ਨੂੰ ਪਤਾ ਲੱਗ ਗਿਆ ਪਰ ਸਾਡੀ ਲੀਡਰਸ਼ਿਪ ਨੂੰ ਨਹੀਂ ਪਤਾ ਲੱਗਿਆ ਜਿਸ ਦਿਨ ਆਰਡੀਨੈਂਸ ਆਇਆ ਮੈਂ ਤੀਜੇ ਦਿਨ ਸਟੇਟਮੈਂਟ ਦਿੱਤੀ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਐਲਾਈਅੰਸ ਤੋੜ ਦੇਣਾ ਚਾਹੀਦਾ ਤੇ ਹਰ ਸਿਮਰਤ ਕੌਰ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਤੇ ਮੈਨੂੰ ਟੈਲੀਫੋਨ ਆਇਆ ਵੀ ਤੁਸੀਂ ਸਟੇਟਮੈਂਟ ਦੇਤੀ ਮੈਂ ਕਹਾਂ ਜੀ ਰਾਜਨੀਤੀ ਬਾਅਦ ਚਾਹ ਕਿਸਾਨੀ ਪਹਿਲੋਂ ਆ ਅਸੀਂ ਕਿਸਾਨੀ ਨਾਲ ਜੁੜੇ ਹੋਏ ਆ ਸਾਡੀ ਹੋਂਦ ਕਿਸਾਨੀ ਕਰਕੇ ਆ ਆਰਥਿਕ ਹੋਂਦ ਪੰਜਾਬ ਦਾ ਮੁੱਖ ਕਿਤਾ ਕਿਸਾਨੀ ਆ ਜੇ ਅੱਜ ਅਸੀਂ ਕਿਸਾਨੀ ਨਾਲ ਨਹੀਂ ਖੜਾਂਗੇ ਕਦੋਂ ਖੜਾਂਗੇ ਕਹਿੰਦੇ ਤੁਸੀਂ ਕਾਨੂੰਨ ਪੜ੍ਹਿਆ ਮੈਂ ਕਿਹਾ ਪੜ੍ਹਨੇ ਨੇ ਕਾਨੂੰਨ ਤੋੜੇ ਕਿਸੇ ਨੇ ਮੈਂ ਹਲਕੇ ਦੀ ਮੀਟਿੰਗ ਬੁਲਾਈ ਕਿ ਮੇਰੇ ਤੋਂ ਅੱਜ ਅਸਤੀਫਾ ਲੈ ਲਓ ਮੈਂ ਕਿਸਾਨਾਂ ਦੇ ਨਾਲ ਖੜਾ ਵਾਂ ਉਹ ਕਹਿੰਦੇ ਬਿਲ ਆਉਣ ਦਿਓ ਸਾਰੇ ਹਲਕੇ ਦੇ ਵਰਕਰ ਕਹਿੰਦੇ ਵੀ ਜੇ ਉਸ ਦਿਨ ਤੱਕ ਵੀ ਲੀਡਰਸ਼ਿਪ ਉਧਰ ਖੜੂਗੀ ਤਾਂ ਆਪਾਂ ਸਾਰੇ ਅਸਤੀਫਾ ਦੇਵਾਂਗੇ ਜਦੋਂ ਵਿਰੋਧ ਹੱਦ ਤੋਂ ਵੱਧ ਗਿਆ ਪਾਣੀ ਸਿਰ ਤੋਂ ਲੰਘ ਗਿਆ ਫਿਰ ਕੀ ਫਾਇਦਾ ਕੋਈ ਫਾਇਦਾ ਹੋਇਆ ਫਿਰ ਅਸਤੀਫਾ ਦੇ ਤਾ ਫਿਰ ਲਾਇੰਸ ਤੋੜ ਤਾ ਫਿਰ ਰਾਸ਼ਟਰਪਤੀ ਦੀ ਵੋਟ ਕਹਿੰਦੇ ਫੇਰ ਪਾ ਦੇ ਉਹਨਾਂ ਨੂੰ ਤੇ ਹਜੇ ਕਹਿੰਦੇ ਆ ਇਹ ਬੀਜੇਪੀ ਨਾਲ ਲੜੇ ਹੋਏ ਨੇ ਸੋ ਜਿਹੜਾ ਵੀ ਵਿਅਕਤੀ ਸਿਧਾਂਤਾਂ ਦੀ ਗੱਲ ਕਰੂਗਾ ਪਿਛਲੇ ਸਮੇਂ 'ਚ ਉਹ ਕਾਂਗਰਸ ਦਾ ਏਜੰਟ ਰਿਹਾ ਹੁਣ ਉਹ ਭਾਜਪਾ ਦਾ ਏਜੰਟ ਬਣ ਜਾਊਗਾ ਇਹਨਾਂ ਵੱਲੋਂ ਗੱਲ ਕੀ ਵੀ ਕੋਈ ਹਿੰਮਤ ਨਾ ਕਰ ਸਕੇ ਬੋਲਣ ਦੀ ਕੋਈ ਸਿਧਾਂਤਾਂ ਦੀ ਗੱਲ ਕਰਨ ਦੀ ਹਿੰਮਤ ਨਾ ਕਰ ਸਕੇ ਸਾਡੇ ਸਾਹਮਣੇ ਅਸੀਂ ਜੋ ਮਰਜ਼ੀ ਕਰੀਏ ਸ਼੍ਰੀ ਕਾਲ ਤਖਤ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰੰਧਕ ਕਮੇਟੀ ਸ਼੍ਰੋਮਣੀ ਅਕਾਲੀ ਦਲ ਤਿੰਨ ਸੰਸਥਾਵਾਂ ਨੇ ਸਾਡੀਆਂ ਜਿਨ੍ਹਾਂ ਦੀ ਅੱਜ ਮਰਿਆਦਾ ਤੁਹਾਡੇ ਸਾਹਮਣੇ ਆ ਵੀ ਕੀ ਹਾਲਾਤ ਬਣ ਗਏ ਨੇ ਦੁਨੀਆ ਦੇ ਵਿੱਚ ਬੈਠੇ ਸਿੱਖ ਬੜੇ ਚਿੰਤਤ ਨੇ ਬੜੇ ਦੁਖੀ ਨੇ ਇਸ ਗੱਲ ਨੂੰ ਲੈ ਕੇ ਕਿ ਅੱਜ ਕਾਣ ਹੋ ਰਿਹਾ ਸਾਡੀਆਂ ਇਹਨਾਂ ਸੰਸਥਾਵਾਂ ਦਾ ਉਹਦੀ ਮਰਿਆਦਾ ਦਾ ਕਾਣ ਹੋ ਰਿਹਾ 2 ਦਸੰਬਰ ਨੂੰ ਜੋ ਮਰਿਆਦਾ ਬਹਾਲ ਹੋਈ ਸੀਗੀ ਸ੍ਰੀ ਕਾਲ ਤਖਤ ਸਾਹਿਬ ਦੀ ਇਹਨਾਂ ਨੇ 3 ਮਹੀਨਿਆਂ ਦੇ ਵਿੱਚ ਉਸ ਮਰਿਆਦਾ ਨੂੰ ਢਾਹ ਲਾਉਣ ਦੀ ਕੋਈ ਕਸਰ ਨਹੀਂ ਛੱਡੀ ਸਿੰਘ ਸਾਹਿਬ ਦਾ ਕਿਰਦਾਰ ਕੁਸ਼ੀ ਉਹਨਾਂ ਦੀ ਕੀਤੀ ਗਈ ਫਿਰ ਤਿੰਨ ਜਥੇਦਾਰ ਹਟਾ ਦਿੱਤੇ ਗਏ ਤੱਕੇ ਨਾਲ ਹਰ ਸਿੱਖ ਫੇਰ ਨਾਰਾਜ਼ ਆ ਸੋ ਇਸ ਲਈ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਕਿ ਤੁਹਾਨੂੰ ਸਾਰਿਆਂ ਨੂੰ ਤਕੜੇ ਹੋਣਾ ਪੈਣਾ ਵਰਕਰਾਂ ਨੂੰ ਤਕੜੇ ਹੋਣਾ ਪੈਣਾ ਜੇ ਅਸੀਂ ਪੰਥ ਦੀ ਇਸ ਮਹਾਨ ਸਸਤਾ ਨੂੰ ਜੇ ਬਚਾਉਣਾ ਆ ਸੀ ਕੋਈ ਵੀ ਹੋਰ ਪਾਰਟੀ ਨਾ ਕਾਂਗਰਸ ਜਿਹਨ ਜੋ ਲੁੱਟਿਆ ਸਾਨੂੰ ਕਾਂਗਰਸ ਨੇ ਤੁਹਾਡੇ ਸਾਹਮਣੇ ਹੀ ਆ ਸਾਡੇ ਗੁਰੂ ਧਾਮਾਂ ਤੇ ਹਮਲੇ ਕੀਤੇ ਗਏ ਅਕਾਲ ਤਖਸਾਲਬ ਨੂੰ ਢਹਿ ਢੇਰੀ ਕੀਤਾ ਗਿਆ ਦਿੱਲੀ ਦੇ ਵਿੱਚ ਸਿੱਖਾਂ ਦਾ ਕਤਲੇਆਮ ਕਾਂਗਰਸ ਨੇ ਕਰਾਇਆ ਤੇ ਉਸ ਤੋਂ ਬਾਅਦ ਵੀ ਸਰਕਾਰ ਬਣ ਜੇ ਪੰਜਾਬ ਦੇ ਵਿੱਚ ਕਾਂਗਰਸ ਦੀ ਮੈਂ ਸਭ ਦਾ ਕਿ ਸਾਡੇ ਲਈ ਬੜੀ ਦੁੱਖ ਦੀ ਗੱਲ ਆਏ ਭਾਰਤੀ ਜਨਤਾ ਪਾਰਟੀ ਅਲਾਈਅੰਸ ਰਿਹਾ ਸਾਡਾ ਕਿੰਨਾ ਲੰਬਾ ਸਮਾਂ ਦੇਸ਼ ਦੀ ਯਾਦੀ ਵੇਲੇ ਜਿਹੜੇ ਸਾਡੇ ਨਾਲ ਵਾਅਦੇ ਕੀਤੇ ਗਏ ਸੀਗੇ ਕੀ ਇੱਕ ਵੀ ਪੂਰਾ ਹੋਇਆ ਕਾਂਗਰਸ ਨੇ ਤਾਂ ਕਰਨਾ ਹੀ ਸੀ ਕਿ ਭਾਜਪਾ ਨੇ ਪੂਰੇ ਕੀਤੇ ਨਾ ਚੰਡੀਗੜ੍ਹ ਦਾ ਮਸਲਾ ਨਾ ਪਾਣੀਆਂ ਦਾ ਮਸਲਾ ਨਾ ਪੰਜਾਬੀ ਬੋਲ ਦੇ ਇਲਾਕਿਆਂ ਦਾ ਮਸਲਾ ਤੇ ਹੁਣ ਤਾਂ ਸਾਡੇ ਬੰਦੀ ਸਿੰਘਾਂ ਦਾ ਜਿਹੜਾ ਮਸਲਾ ਲੰਬੇ ਸਮੇਂ ਤੋਂ ਜਿਹੜਾ ਚ ਬੰਦ ਨੇ ਕਿਸਾਨੀ ਦਾ ਮਸਲਾ ਅਜ ਕਿਸਾਨ 13 ਮਹੀਨੇ ਬੈਠੇ ਰਹੇ ਬਾਰਡਰਾਂ ਤੇ ਤੇ ਜਿਹੜੀ ਸਰਕਾਰ ਕਿਸਾਨਾਂ ਨੇ ਬਣਾਈ ਸੀਗੀ ਉਹਨਾਂ ਨੇ ਕੁੱਟ ਕੇ ਉੱਥੋਂ ਭਜਾਇਆ ਤੇ ਅਜ ਤੱਕ ਸਮਾਨ ਨਹੀਂ ਮਿਲ ਰਿਹਾ ਕਿਸਾਨਾਂ ਦਾ ਦਿੱਲੀ ਵਾਲਾ ਕੋਈ ਵੀ ਸਾਡੇ ਸਕੇ ਨਹੀਂ ਹੋ ਸਕਦੇ ਦਿੱਲੀ ਵਾਲੇ ਸੁਛਰੀ ਲੋੜ ਆ ਸਾਨੂੰ ਅੱਜ ਖੇਤਰੀ ਪਾਰਟੀ ਦੀ ਅੱਜ ਲੋੜ ਆ ਸਾਨੂੰ ਉਸ ਲੀਡਰਸ਼ਿਪ ਦੀ ਜਿਹੜੀਆਂ ਆਪਣੇ ਹਿੱਤਾਂ ਤੋਂ ਉੱਪਰ ਉੱਠ ਕੇ ਆਪਣੀ ਕੁਰਸੀ ਨੂੰ ਤਿਆਗ ਕੇ ਪੰਜਾਬ ਦੇ ਲਈ ਪੰਥ ਦੇ ਲਈ ਪੰਜਾਬ ਦੇ ਹੱਕਾਂ ਦੇ ਲਈ ਲੜਾਈ ਲੜੇ ਅੱਜ ਦੁਨੀਆਂ ਦੇ ਵਿੱਚ ਸਿੱਖਾਂ ਦਾ ਬਹੁਤ ਨਾਮ ਆ ਬੜਾ ਨਾਮ ਕਮਾਇਆ ਸਿੱਖਾਂ ਨੇ ਬੜੀ ਮਿਹਨਤ ਕਰਕੇ ਆਰਥਿਕ ਪੱਖ ਤੋਂ ਤਕੀ ਕੀਤੀ ਕੈਨੇਡਾ ਅਮਰੀਕਾ ਆਸਟ੍ਰੇਲੀਆ ਇੰਗਲੈਂਡ ਜਿੱਥੇ ਮਰਜ਼ੀ ਚਲੇ ਜਾਈਏ ਉੱਥੇ ਜਾ ਕੇ ਐਮਪੀ ਐਮਐਲਏ ਬਣੇ ਹੋਏ ਨੇ ਮੰਤਰੀ ਬਣੇ ਹੋਏ ਨੇ ਪ੍ਰੀਮੀਅਰ ਬਣੇ ਹੋਏ ਨੇ ਪ੍ਰਧਾਨ ਮੰਤਰੀ ਵੀ ਬਣ ਸਕਦੇ ਨੇ ਆਉਣ ਵਾਲੇ ਸਮੇਂ ਦੇ ਵਿੱਚ ਲੇਕਿਨ ਜਿਹੜੀ ਸਾਡੀ ਸਿੱਖਾਂ ਦੀ ਜਿੱਥੇ ਬਹੁ ਗਿਣਤੀ ਸਾਡਾ ਜਿਹੜਾ ਪੰਜਾਬ ਸਾਡਾ ਸੂਬਾ ਜਿਹੜਾ ਜਿਹੜੀ ਪੰਜਾਬੀਆਂ ਦੀ ਧਰਤੀ ਆ ਸਿੱਖਾਂ ਦੀ ਜਿਹੜੀ ਧਰਤੀ ਆ ਜਿੱਥੇ ਰਾਜਨੀਤਿਕ ਤੌਰ ਤੇ ਅਸੀਂ ਸਭ ਤੋਂ ਵੱਧ ਕਮਜ਼ੋਰ ਰਾਜ ਅਸੀਂ ਲੋੜ ਅੱਜ ਸਾਨੂੰ ਰਾਜਨੀਤਿਕ ਤੌਰ ਤੇ ਸਿੱਖ ਸ਼ਕਤੀ ਨੂੰ ਇਕੱਠਿਆ ਕਰਨ ਦੀ ਜੇਕਰ ਅਸੀਂ ਕੇਂਦਰ ਤੋਂ ਮਸਲੇ ਹੱਲ ਕਰਾਉਣੇ ਨੇ ਉਸ ਤੋਂ ਬਿਨਾ ਹੱਲ ਨਹੀਂ ਹੋਣਾ ਕੁਝ ਵੀ 75 ਸਾਲਾਂ ਚ ਕੋਈ ਹੱਲ ਨਹੀਂ ਹੋਇਆ ਲੇਕਿਨ ਆਉਣ ਵਾਲੇ ਸਮੇਂ ਦੇ ਵਿੱਚ ਅੱਜ ਲੋਕ ਜਾਗਰੂਕ ਨੇ ਅੱਜ ਲੀਡਰਸ਼ਿਪ ਨੂੰ ਜਾਗਰੂਕ ਹੋਣ ਦੀ ਲੋੜ ਹੈ ਅੱਜ ਲੋਕਾਂ ਨੂੰ ਬੇਵਕੂਫ ਨਹੀਂ ਬਣਾਇਆ ਜਾ ਸਕਦਾ ਅੱਗੇ ਹੁੰਦਾ ਸੀ ਕਿ ਲੀਡਰ ਉੱਥੇ ਕੁਝ ਕਹਿ ਗਿਆਗਾ ਕੁਝ ਕਹਤਾ ਕੋਈ ਅਖਬਾਰ ਕਿਸੇ ਐਡੀਸ਼ਨ ਚ ਖਬਰ ਲੱਗੀ ਅੱਜ ਤਾਂ ਰਿਕਾਰਡਿੰਗ ਹੁੰਦੀ ਹੈ ਹਰ ਚੀਜ਼ ਦੀ ਅੱਜ ਜਿਹੜੀ ਗੱਲ ਕਹਿਣੀ ਆ ਕੱਲ ਨੂੰ ਇਹ ਆਉਣ ਵਾਲੇ ਸਮੇਂ ਲਾਈਫ ਟਾਈਮ ਲਈ ਰਿਕਾਰਡ ਦਾ ਹਿੱਸਾ ਹੈ ਜੋ ਅੱਜ ਅਸੀਂ ਤੁਹਾਨੂੰ ਬੋਲ ਰਹੇ ਆ ਕਹਿਣੀ ਤੇ ਕਰਨੀ ਤੇ ਪਹਿਰਾ ਦੇਣ ਵਾਲੇ ਉਸ ਲੀਡਰਸ਼ਿਪ ਦੀ ਲੋੜ ਆ ਤੁਸੀਂ ਬੜੇ ਮਿਹਨਤ ਕਸ਼ ਲੋਕ ਹੋ ਬੜੀਆਂ ਮਿਹਨਤਾਂ ਕੀਤੀਆਂ ਤੁਸੀਂ ਲੋਕਾਂ ਨੇ ਇਸ ਪੰਜਾਬ ਦੀ ਇਹਨਾਂ ਟਿੱਬਿਆਂ ਨੂੰ ਤੁਸੀਂ ਆਵਾਜ਼ ਕੀਤਾ ਲੇਕਿਨ ਅੱਜ ਅੱਜ ਸਾਡਾ ਹਰ ਇੱਕ ਚਾਹੇ ਕਿਸਾਨ ਆ ਚਾਹੇ ਪੰਥਕ ਸੋਚ ਰੱਖਣ ਵਾਲਾ ਪੰਥ ਦਰਦੀ ਆ ਜਿਹੜਾ ਹਰੇਕ ਵਿਅਕਤੀ ਅੱਜ ਨਿਰਾਸ਼ ਆ ਅੱਜ ਅੱਜ ਉਹ ਦੇਖ ਨਹੀਂ ਰਿਹਾ ਕੁਝ ਵੀ ਅੱਗੇ ਹੋਣਾ ਕੀ ਆ ਸੋ ਇਸ ਲਈ ਆਪਾਂ ਨੂੰ ਤਕੜੇ ਹੋਣ ਦੀ ਲੋੜ ਆ ਸਾਡੀਆਂ ਇਹਨਾਂ ਸੰਸਥਾਵਾਂ ਨੂੰ ਉਹਨਾਂ ਦੀ ਮਰਿਆਦਾ ਜੇਕਰ ਅਸੀਂ ਬਹਾਲ ਰੱਖਣੀ ਚਾਹੁੰਦੇ ਆ ਤਾਂ ਇੱਕ ਜੁਟ ਹੋ ਕੇ ਜੋ ਵੀ ਸ਼੍ਰੀ ਕਾਲਤਕ ਸਾਹਿਬ ਦੇ ਹੁਕਮਨਾਮੇ ਆਉਂਦੇ ਨੇ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਆ ਰਹੀਆਂ ਨੇ ਬੜੀ ਵੱਡੀ ਜ਼ਿੰਮੇਵਾਰੀ ਆ ਪੰਥ ਦੇ ਮੋਢਿਆਂ ਤੇ ਲੰਬਾ ਸਮਾਂ ਹੋ ਗਿਆ ਚੋਣਾਂ ਨਹੀਂ ਹੋਈਆਂ 2011 ਦੇ ਵਿੱਚ ਚੋਣਾਂ ਹੋਈਆਂ ਸੀ 14 ਸਾਲ ਹੋ ਗਏ ਨੇ ਸੋਨਾ ਚੋਣਾਂ ਦੀ ਬੜੀ ਅਹਿਮੀਅਤ ਆ ਅਸੀਂ ਤਾਂ ਵੋਟਾਂ ਬਣਾਉਣ 'ਚ ਬੜੇ ਟੱਲੇ ਰਹੇ ਲੇਕਿਨ ਜਦੋਂ ਵੀ ਚੋਣਾਂ ਅਨਾਉਂਸ ਹੁੰਦੀਆਂ ਚਾਹੇ ਪਿੰਡ 'ਚ 200 ਵੋਟਾਂ ਚਾਹੇ 300 ਵੋਟਾਂ ਤੇ ਆਪਣੀ ਵੱਡੀ ਜ਼ਿੰਮੇਵਾਰੀ ਆ ਸਾਰਿਆਂ ਦੀ ਬਣਦੀ ਕਿ ਅਸੀਂ ਉਸ ਤਰ੍ਹਾਂ ਦੇ ਨੁਮਾਇੰਦੇ ਚੁਣੀਏ ਜਿਹੜੇ ਚੰਗੇ ਅਖਸ ਵਾਲੇ ਹੋਣ ਚੰਗੇ ਕਿਰਦਾਰ ਵਾਲੇ ਹੋਣ ਜਿਹੜੇ ਧਰਮ ਨਾਲ ਖੜਨ ਵਾਲੇ ਹੋਣ ਜੇਕਰ ਅਸੀਂ ਵੀ ਚਾਹੇ ਜਿਹੜਾ ਲੀਡਰ ਉਹਨਾਂ ਦੇ ਪਿੱਛੇ ਆ ਜੀ ਉਹ ਵੀ ਗਲਤ ਹੈ ਤਾਂ ਉਹਦੇ ਖਿਲਾਫ ਵੀ ਖੜਨ ਵਾਲੇ ਹੋਣ ਸਿਧਾਂਤਾਂ ਤੇ ਪਹਿਰਾ ਦੇਣ ਵਾਲੇ ਹੋਣ ਇਹ ਅੱਜ ਵੱਡੀ ਜ਼ਿੰਮੇਵਾਰੀ ਆ ਕਿਉਂਕਿ ਰਾਜਨੀਤੀ ਤੋਂ ਪਹਿਲਾਂ ਧਰਮ ਪਹਿਲਾਂ ਧਰਮ ਨੂੰ ਬਚਾਉਣਾ ਜ਼ਰੂਰੀ ਆ ਪਹਿਲਾਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਮਰਿਆਦਾ ਬਹਾਲ ਕਰਨੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮਰਿਆਦਾ ਬਹਾਲ ਕਰਨੀ ਇਹ ਸਾਡੇ ਲਈ ਇਹ ਜ਼ਿਆਦਾ ਜ਼ਰੂਰੀ ਨੇ ਪੰਜਾਬ ਦੀ ਸਰਕਾਰ ਬਣਾਉਣ ਦੇ ਨਾਲੋਂ ਕਿਉਂਕਿ ਜੇ ਧਰਮ ਹੀ ਨਾ ਰਿਹਾ ਤਾਂ ਕੁਝ ਨਹੀਂ ਰਹਿਣਾ ਸੋ ਇਸ ਲਈ ਇਹਨਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦੇ ਵਿੱਚ ਤੱਕੜੇ ਹੋ ਕੇ ਚੰਗੇ ਅਕਸ ਵਾਲੇ ਉਮੀਦਵਾਰਾਂ ਨੂੰ ਅਸੀਂ ਜਿਤਾਈਏ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਫਿਰ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸਰਜੀਤੀ ਹੋ ਸਕੇ ਅਤੇ ਚੰਗੀ ਲੀਡਰਸ਼ਿਪ ਤੁਹਾਡੇ ਵਿੱਚੋਂ ਨੌਜਵਾਨ ਨੇ ਜਿਹੜੇ ਉਹ ਅੱਗੇ ਆ ਸਕਣ ਨੌਜਵਾਨਾਂ ਦੇ ਹੱਥ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੀ ਵਾਗਡੋਰ ਹੋਵੇ ਉਹ ਤਾਂ ਹੀ ਹੋ ਸਕਦਾ ਜੇਕਰ ਅਸੀਂ ਆਉਣ ਵਾਲੇ ਸਮੇਂ ਸਾਰੇ ਫੈਸਲੇ ਸੋਚ ਸਮਝ ਕੇ ਲਵਾਂਗੇ ਆਮ ਆਦਮੀ ਪਾਰਟੀ ਨੇ ਬੜਾ ਗੁੰਮਰਾਹ ਕੀਤਾ ਸੋਸ਼ਲ ਮੀਡੀਆ ਰਾਹੀਂ ਸਾਨੂੰ ਸ਼ਾਇਦ ਆਸ ਸੀ ਕਿ ਸ਼ਾਇਦ ਬਹੁਤ ਵੱਡਾ ਬਦਲਾ ਆ ਰਿਹਾ ਲੇਕਿਨ ਬਹੁਤ ਵੱਡਾ ਧੋਖਾ ਹੋਇਆ ਪੰਜਾਬ ਦੇ ਲੋਕਾਂ ਦੇ ਨਾਲ ਹਰ ਵਰਗ ਨਾਲ ਹੋਇਆ ਅੱਜ ਕੀ ਹਾਲਾਤ ਨੇ ਪੰਜਾਬ ਦੇ ਅੱਜ ਲਾਹ ਕਿਸਾਨਾਂ ਦੀ ਮੈਂ ਗੱਲ ਪਹਿਲਾਂ ਕਰਕੇ ਹੀ ਹਟਿਆ ਅਸੀਂ ਨਾਹਰਾ ਦਿੰਦੇ ਸੀ ਜੈ ਜਵਾਨ ਜੈ ਕਿਸਾਨ ਸਾਡੀਆਂ ਟਰਾਲੀਆਂ ਪਿੱਛੇ ਲਿਖਿਆ ਹੁੰਦਾ ਸੀਗਾ ਕਿ ਜਵਾਨ ਦੇਸ਼ ਦੇ ਲੋਕਾਂ ਦਾ ਢਿੱਡ ਭਰਨ ਦੇ ਵਿੱਚ ਆਪਦਾ ਯੋਗਦਾਨ ਪਾਉਂਦਾ ਕਿਸਾਨ ਤੇ ਜਵਾਨ ਸਾਡੀਆਂ ਸਰਦਾਂ ਦੀ ਰਾਖੀ ਕਰਦਾ ਅੱਜ ਨਾ ਕਿਸਾਨ ਬਖਸ਼ੇ ਗਏ ਨਾ ਜਵਾਨ ਬਖਸ਼ੇ ਗਏ ਉਹਨਾਂ ਤੇ ਵੀ ਜੋ ਕੁੱਟਮਾਰ ਹੋਈ ਆ ਪਿਛਲੇ ਸਮੇਂ ਦੇ ਵਿੱਚ ਤੁਹਾਡੇ ਸਾਹਮਣੇ ਇਨਸਾਫ ਨਹੀਂ ਮਿਲ ਰਿਹਾ ਅੱਜ ਪੰਜਾਬ ਦੇ ਵਿੱਚ ਰੋਜ਼ ਕਿਤਨਾ ਕਿਤੇ ਬੰਬ ਧਮਾਕੇ ਹੋ ਰਹੇ ਨੇ ਸੋ ਸਹਿਮ ਦਾ ਮਾਹੌਲ ਬਣਿਆ ਹੋਇਆ ਇਹ ਸਰਕਾਰ ਪੂਰੀ ਤਰ੍ਹਾਂ ਫੇਲ ਹੋ ਚੁੱਕੀ ਆ ਸੋ ਇਸ ਲਈ ਲੋੜ ਅੱਜ ਪੰਜਾਬ ਨੂੰ ਖੇਤਰੀ ਪਾਰਟੀ ਦੀ ਅਤੇ ਯੋਗ ਲੀਡਰਸ਼ਿਪ ਦੀ ਸੋ ਜਿਹੜੀ ਭਰਤੀ ਮੁਹਿੰਮ ਚੱਲ ਰਹੀ ਆ ਬੇਸ਼ੱਕ 12 ਤਰੀਕ ਨੂੰ ਇੱਕ ਜਿਹੜੀ ਪਰਿਵਾਰ ਦੀ ਪਾਰਟੀ ਆ ਉਹਦਾ ਪ੍ਰਧਾਨ ਚੁਣਿਆ ਜਾਣਾ ਉਹਨਾਂ ਨੇ ਆਪਣੇ ਮਨ ਨੂੰ ਤਸੱਲੀ ਦੇ ਲੈਣੀ ਆ ਲੇਕਿਨ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਆਉਣ ਵਾਲੇ ਸਮੇਂ ਦੇ ਵਿੱਚ ਪੰਥ ਦੀਆਂ ਭਾਵਨਾਵਾਂ ਅਨੁਸਾਰ ਚੁਣਿਆ ਜਾਊਗਾ ਗੁਰੂ ਸਾਹਿਬ ਮਿਹਰ ਕਰਨਗੇ ਤਕੜੇ ਹੋ ਕੇ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਦੇ ਵਿੱਚ ਚੰਗੇ ਅਕਸ ਵਾਲੇ ਪੰਥਕ ਸੋਚ ਵਾਲੇ ਉਮੀਦਵਾਰਾਂ ਨੂੰ ਜਿਤਾ ਦਿਓ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਬਾਗਡੋਰਾ ਜਿਹੜੀ ਇਹ ਪੰਥ ਦੇ ਹਵਾਲੇ ਹੋਊਗੀ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਇਸ ਲਈ ਇਸ ਗਰਮੀ ਦੇ ਮੌਸਮ ਦੇ ਵਿੱਚ ਤੁਸੀਂ